ਇੱਕ ਤਸਵੀਰ ਦਿਖਾਉਣ ਜਾ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੀ। ਚੱਕ ਨਾਨਕੀ ਪਿੰਡ ਸਾਰਿਆਂ ਨੂੰ ਪਤਾ, ਪਰ ਉਹਦੀ ਪੁਰਾਤਨ ਤਸਵੀਰ ਦਿੱਖ ਕਿੱਦਾਂ ਦੀ ਹੁੰਦੀ ਸੀ, ਤੁਹਾਨੂੰ ਉਹ ਤਸਵੀਰ ਦਿਖਾਉਣ ਲਈ ਲੈ ਕੇ ਆਏ ਹਾਂ। ਦੇਖੋ ਧਿਆਨ ਨਾਲ, ਇਹਦੇ ਬਾਰੇ ਜਾਣਕਾਰੀ ਦੇਣਗੇ ਹਰਪ੍ਰੀਤ ਸਿੰਘ ਜੀ।
ਹਾਂਜੀ, ਇਹ ਗੁਰੂ ਸਾਹਿਬ ਦੇ ਕਾਲ ਦਾ ਆਪਾਂ ਦਿਖਾਇਆ ਜੀ। ਗੁਰੂ ਤੇਗ ਬਹਾਦਰ ਸਾਹਿਬ ਨੇ ਪਹਿਲਾਂ ਕੱਲਾ ਚੱਕ ਨਾਨਕੀ ਪਿੰਡ ਆਪਣੇ ਮਾਤਾ ਜੀ ਨਾਮ ਤੇ ਵਸਾਇਆ ਸੀਗਾ ਜੀ। ਉਦੋਂ ਆਹ ਚੱਕ ਨਾਨਕੀ ਪਿੰਡ ਦਿਖਾਇਆ ਜੀ। ਉੱਥੇ ਬਾਅਦ ਚ ਕਿਲ੍ਹਾ ਬਣਿਆ ਕੇਸਗੜ੍ਹ ਸਾਹਿਬ, ਜਿੱਥੇ ਹੁਣ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਬਣਿਆ ਹੋਇਆ ਜੀ। ਇਹ ਪਹਾੜੀ ਅਲੱਗ ਸੀ। ਆਨੰਦਗੜ੍ਹ ਸਾਹਿਬ, ਜਿੱਥੇ ਆਨੰਦਗੜ੍ਹ ਦਾ ਕਿਲ੍ਹਾ ਬਣਿਆ ਹੋਇਆ ਸੀਗਾ ਜੀ, ਉਹ ਸਾਰਿਆਂ ਨਾਲੋਂ ਉੱਚਾ ਕਿਲ੍ਹਾ ਸੀਗਾ ਜੀ। ਉੱਥੋਂ ਬਹਿ ਕੇ ਗੁਰੂ ਸਾਹਿਬ ਮਤਲਬ ਸਾਰੇ ਦਾ ਉਹ ਦਿਖਦੇ ਸੀ। ਗੁਰੂ ਸਾਹਿਬ ਅਕਸਰ ਉੱਥੇ ਬੈਠਦੇ ਸੀਗੇ ਜੀ। ਇੱਧਰ ਆ ਹੋਲਗੜ੍ਹ ਦਾ ਕਿਲ੍ਹਾ ਜੀ, ਤੇ ਇੱਧਰ ਦੂਰ ਫਤਿਹਗੜ੍ਹ ਦਾ ਕਿਲ੍ਹਾ ਸੀਗਾ ਜੀ। ਇੱਕ ਕਿਲ੍ਹਾ ਦੂਰ ਅਗੰਮਗੜ੍ਹ ਦਾ ਜੀ, ਇੱਕ ਦੂਰ ਕਿਲ੍ਹਾ ਸੀਗਾ ਜੀ ਤਾਰਾਗੜ੍ਹ, ਜਿੱਧਰ ਬਿਲਾਸਪੁਰ ਰਿਆਸਤ ਸੀਗੀ। ਇਹ ਸਾਰਾ ਆਪਾਂ ਤੁਹਾਨੂੰ ਦਿਖਾਇਆ ਉਹਦੇ ਵਿੱਚ ਕਿ ਅਨੰਦਪੁਰ ਸਾਹਿਬ ਉਸ ਟਾਈਮ ਕਿਵੇਂ ਸੀ।